ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੰਗਤ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਹਰੀਪੁਰਾ ਵਿਖੇ। ਹਰੀਪੁਰਾ ਪਿੰਡ ਅਬੋਹਰ ਤੋਂ ਲਗਭਗ ਵੀਹ ਕਿਲੋਮੀਟਰ ਦੀ ਦੂਰੀ ਤੇ ਖੂਈਆਂ ਸਰਵਰ ਦੇ ਨਾਲ ਲੱਗਦਾ ਪਿੰਡ ਹੈ। ਹਰੀਪੁਰਾ ਪਿੰਡ ਵਿੱਚ ਇਤਿਹਾਸਿਕ ਅਤੇ ਪੁਰਾਤਨ ਗੁਰਦੁਆਰਾ ਸਾਹਿਬ ਬੜ ਤੀਰਥ ਸਾਹਿਬ ਮੌਜੂਦ ਹੈ। ਇਸ ਪਵਿੱਤਰ ਸਥਾਨ ਦਾ ਇਤਿਹਾਸ ਦੋ ਗੁਰੂ ਸਾਹਿਬਾਨ ਦੇ ਨਾਲ ਜੁੜਿਆ ਹੋਇਆ ਹੈ। ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਅਤੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ।
ਇਹ ਅਸਲ ਉਹ ਸਥਾਨ ਹੈ ਜਿੱਥੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਆ ਕੇ ਬਿਰਾਜਮਾਨ ਹੋਏ ਸਨ। ਇਸ ਸਥਾਨ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਚਰਨਾਂ ਦੇ ਨਿਸ਼ਾਨ ਅੱਜ ਵੀ ਮੌਜੂਦ ਹਨ ਅਤੇ ਕੁਝ ਪੁਰਾਣੀਆਂ ਇਮਾਰਤਾਂ ਵੀ ਇੱਥੇ ਦੇਖਣ ਨੂੰ ਮਿਲਦੀਆਂ ਹਨ। ਸਿੱਖ ਸੰਗਤ ਜੀ, ਆਓ ਹੁਣ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਸੰਖੇਪ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹਾਂ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੁਨੀਆ ਨੂੰ ਤਾਰਦੇ ਹੋਏ ਇਸ ਨਗਰ ਵਿੱਚ ਪਹੁੰਚੇ, ਜਿਸ ਦਾ ਨਾਮ ਉਸ ਸਮੇਂ ਹਾਰੂਪਰਾ ਸੀ। ਨਗਰ ਦੇ ਬਾਹਰ ਗੁਰੂ ਨਾਨਕ ਦੇਵ ਜੀ ਮਹਾਰਾਜ, ਭਾਈ ਬਾਲਾ ਅਤੇ ਮਰਦਾਨਾ ਇੱਕ ਬ੍ਰਿਛ ਹੇਠ ਜਾਈ ਬੈਠੇ। ਜਦ ਪਾਤਸ਼ਾਹ ਨੇ ਇਸ ਪਿੰਡ ਦੇ ਬਾਹਰ ਜਾ ਡੇਰਾ ਕੀਤਾ ਤਾਂ ਲੋਕਾਂ ਨੇ ਸੰਤ ਜਨ ਜਾਣ ਕੇ ਆਣ ਚਰਨਾਂ ਤੇ ਮੱਥਾ ਟੇਕਿਆ ਤੇ ਅੰਨ ਪਾਣੀ ਦੀ ਸੇਵਾ ਕੀਤੀ। ਗੁਰੂ ਜੀ ਕਈ ਦਿਨ ਇੱਥੇ ਰਹੇ ਅਤੇ ਸੰਗਤ ਨੂੰ ਕਿਹਾ, ਦੱਸੋ ਭਾਈ, ਤੁਹਾਨੂੰ ਕੋਈ ਤਕਲੀਫ ਤਾਂ ਨਹੀਂ ਹੁੰਦੀ? ਤਾਂ ਪਿੰਡ ਵਾਲਿਆਂ ਗੁਰੂ ਜੀ ਨੂੰ ਇਕੱਠੇ ਹੋ ਕੇ ਬੇਨਤੀ ਕੀਤੀ, ਮਹਾਰਾਜ, ਹੋਰ ਤਾਂ ਸਭ ਠੀਕ ਹੈ, ਕੁਝ ਸਮੇਂ ਤੋਂ ਭਾਰੀ ਮੁਸੀਬਤ ਆਉਂਦੀ ਹੈ। ਇੱਥੇ ਇੱਕ ਦੈਂਤ ਘਰ ਸਾੜ ਦਿੰਦਾ ਹੈ। ਛੇ ਮਹੀਨੇ ਬਾਅਦ ਆਪਣਾ ਸਮਾਨ ਅਤੇ ਪਰਿਵਾਰ ਲੈ ਕੇ ਇੱਕ ਹਫ਼ਤਾ ਬਾਹਰ ਚਲੇ ਜਾਂਦੇ ਹਾਂ, ਫਿਰ ਆਣ ਕੇ ਦੁਬਾਰਾ ਤੋਂ ਘਰ ਬਣਾਉਂਦੇ ਪੈਂਦੇ ਹਨ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਤੁਸੀਂ ਸਾਡੇ ਸਿੱਖ ਬਣੋ, ਸਤਿਨਾਮ ਦਾ ਜਾਪ ਜਪਿਆ ਕਰੋ, ਤੁਹਾਡੇ ਘਰ ਨਹੀਂ ਸੜਨਗੇ।
ਨਗਰ ਵਾਸੀ ਕਹਿਣ ਲੱਗੇ, ਠੀਕ ਹੈ, ਅਸੀਂ ਤੁਹਾਡੇ ਸਿੱਖ ਬਣਾਂਗੇ, ਨਾਮ ਜਪਾਂਗੇ, ਪਰ ਹੁਣ ਉਹ ਸਮਾਂ ਆ ਗਿਆ ਹੈ ਜਦੋਂ ਅਸੀਂ ਆਪਣਾ ਸਮਾਨ ਲੱਦ ਕੇ ਬਾਹਰ ਜਾਂਦੇ ਹਾਂ, ਦੈਂਤ ਆਉਣ ਵਾਲਾ ਹੈ। ਜਿਸ ਦਿਨ ਅੱਗ ਲੱਗਣ ਦਾ ਸਮਾਂ ਆਇਆ, ਸਾਰੇ ਲੋਕ ਪਰਿਵਾਰਾਂ ਸਮੇਤ ਸਤਿਗੁਰੂ ਜੀ ਦੇ ਪਾਸ ਨਗਰ ਤੋਂ ਬਾਹਰ ਆਣ ਕੇ ਬੈਠ ਗਏ, ਸਤਿਨਾਮ ਜਪਣ ਲੱਗੇ। ਦੈਂਤ ਆਇਆ, ਬੜਾ ਕ੍ਰੋਧਵਾਨ ਹੋਇਆ ਅਤੇ ਕਹਿਣ ਲੱਗਾ, ਮੇਰਾ ਡਰ ਤੁਸੀਂ ਹੁਣ ਵਿਸਾਰ ਦਿੱਤਾ ਹੈ। ਅੱਗੇ ਤਾਂ ਘਰ ਸਾੜਦਾ ਸਾਂ, ਹੁਣ ਤੁਹਾਨੂੰ ਸਾਰਿਆਂ ਨੂੰ ਭਸਮ ਕਰਕੇ ਜਾਵਾਂਗਾ। ਲੋਕ ਡਰਨ ਲੱਗੇ ਅਤੇ ਸਤਿਗੁਰੂ ਨੂੰ ਬਚਾਉਣ ਵਾਸਤੇ ਕਹਿਣ ਲੱਗੇ। ਉਹ ਦੈਂਤ ਇਸ ਤਰ੍ਹਾਂ ਜਾਪਦਾ ਸੀ ਜਿਵੇਂ ਉਸ ਦਾ ਸਿਰ ਅਸਮਾਨ ਵਿੱਚ, ਪੈਰ ਧਰਤੀ ਪਰ, ਵੱਡਾ ਵਿਕਰਾਲ ਰੂਪ ਸੀ। ਲੋਹੇ ਜੈਸਾ ਰੰਗ, ਹੱਥ ਵਿੱਚ ਅੱਗ ਸੀ। ਲੋਕਾਂ ਵੱਲ ਦੇਖਦੇ ਹੋਇਆ ਜੀਭ ਨੂੰ ਫੇਰ ਰਿਹਾ ਸੀ ਅਤੇ ਡਰਾ ਰਿਹਾ ਸੀ। ਜਦ ਸਤਿਗੁਰੂ ਜੀ ਨੇ ਪਾਸੇ ਤੋਂ ਦ੍ਰਿਸ਼ਟੀ ਪਾਈ ਤਾਂ ਧੜੰਮ ਕਰਕੇ ਡਿੱਗ ਪਿਆ ਅਤੇ ਮੁਰਛਾ ਹੋ ਗਿਆ। ਸਤਿਗੁਰੂ ਜੀ ਨੂੰ ਦਇਆ ਆਈ, ਆਪਣਾ ਚਰਨ ਉਸ ਦੇ ਸਿਰ ਤੇ ਛੁਹਾਇਆ ਤੇ ਦੈਂਤ ਖੜ੍ਹਾ ਹੋ ਗਿਆ ਅਤੇ ਗੁਰੂ ਜੀ ਨੇ ਚਰਨੀਂ ਲੱਗ ਗਿਆ। ਕਹਿਣ ਲੱਗਾ, ਪ੍ਰਭੂ ਜੀ, ਮੈਨੂੰ ਬਖਸ਼ ਦਿਓ, ਮੇਰੇ ਅਪਰਾਧਾਂ ਦੀ ਖਿਮਾ ਕਰੋ। ਇਸ ਤਰ੍ਹਾਂ ਇਸ ਸਾਰਾ ਕੌਤਕ ਵੇਖ ਕੇ ਨਗਰ ਵਾਸੀ ਸਤਿਗੁਰੂ ਜੀ ਦੇ ਚਰਨੀਂ ਲੱਗੇ। ਗੁਰੂ ਜੀ ਨਗਰ ਵਾਸੀਆਂ ਨੂੰ ਕਿਹਾ ਕਿ ਭਾਈ, ਇੱਥੇ ਇੱਕ ਬਹੁਤ ਸੋਹਣੀ ਧਰਮਸ਼ਾਲਾ ਬਣਾਉਣੀ ਤੇ ਆਏ ਗਏ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਦੋਨੋਂ ਟਾਈਮ ਸਤਿਨਾਮ ਦਾ ਜਾਪ ਜਪਿਆ ਕਰੋ। ਸਤਿਗੁਰੂ ਜੀ ਮਹਾਰਾਜ ਨੇ ਵਰ ਦਿੱਤਾ ਕਿ ਇਸ ਧਰਮਸ਼ਾਲਾ ਵਿੱਚ ਜੋ ਵੀ ਮਾਈ ਭਾਈ ਪ੍ਰੇਮ ਨਾਲ ਭਜਨ ਕਰੇਗੀ, ਪਾਣੀ ਭਰੇਗਾ, ਜੋ ਵੀ ਕਿਸੇ ਕਿਸਮ ਦੀ ਸੇਵਾ ਕਰੇਗਾ, ਉਹ ਪਰਮਗਤੀ ਤੋਂ ਪਾਵੇਗਾ ਅਤੇ ਸ੍ਰੀ ਗੁਰੂ ਜੀ ਦੇ ਲੋਕ 'ਤੇ ਪ੍ਰਾਪਤ ਹੋਵੇਗਾ। ਜਦ ਉਸ ਦੈਂਤ ਨੇ ਕਿਹਾ, ਮਹਾਰਾਜ, ਮੇਰਾ ਕਲਿਆਣ ਕਿਸ ਤਰ੍ਹਾਂ ਹੋਵੇਗਾ? ਤਾਂ ਹੁਕਮ ਕੀਤਾ ਕਿ ਆਪਣੇ ਸਿਰ ਉੱਪਰ ਧਰਮਸ਼ਾਲਾ ਵਿੱਚ ਪਾਣੀ ਭਰੇਗਾ ਤਾਂ ਸਮਾਂ ਆਉਣ ਤੇ ਤੇਰਾ ਵੀ ਕਲਿਆਣ ਹੋ ਜਾਵੇਗਾ। ਇਸ ਤਰ੍ਹਾਂ ਸਾਰਾ ਪਿੰਡ ਗੁਰੂ ਜੀ ਦੇ ਸਿੱਖ ਬਣ ਗਏ। ਇਸ ਗੁਰਦੁਆਰੇ ਦੀ ਮਹਾਨਤਾ ਦਾ ਵੱਡ ਤੀਰਥ ਤਾਂ ਹੀ ਕਿਹਾ ਹੈ ਕਿ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪ ਹੁਕਮ ਕਰਕੇ ਬਣਵਾਇਆ ਹੈ ਅਤੇ ਦੈਂਤ ਵਰਗੇ ਵੱਡੇ ਪਾਪੀਆਂ ਨੂੰ ਵੀ ਇਸ ਜਗ੍ਹਾ ਤਾਰਿਆ ਹੈ। ਇਸ ਧਰਤੀ ਨੂੰ ਸਾਹਿਬ ਸ਼੍ਰੀ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਚਾਰ ਜੁਲਾਈ ਸਤਾਰਾਂ ਸੌ ਪੰਜ ਨੂੰ ਇੱਥੇ ਗੁਰੂ ਸਾਹਿਬ ਆਏ। ਅੰਮ੍ਰਿਤ ਵੇਲੇ ਦਾ ਦੀਵਾਨ ਲਾਉਣ ਤੋਂ ਬਾਅਦ ਹਰੀਪੁਰਾ ਸਾਹਿਬ ਗਏ। ਇੱਥੇ ਗੁਰੂ ਜੀ ਥੇੜੀ ਫਗਰਸਰ ਨੇੜੇ ਮਲੋਟ ਤੋਂ ਆਏ ਅਤੇ ਵਾਪਸ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੱਡ ਤੀਰਥ ਹਰੀਪੁਰਾ, ਗੁਰੂ ਨਾਨਕ ਪਾਤਸ਼ਾਹ ਇੱਥੇ ਚਰਨ ਛੋਹ ਪ੍ਰਾਪਤ, ਗੁਰੂ ਮਹਾਰਾਜ ਇੱਥੇ ਆਪ ਪਹੁੰਚਿਆ। ਗੁਰੂ ਸੱਚੇ ਪਾਤਸ਼ਾਹ ਨੇ ਚਰਨ ਛੋਹ ਪ੍ਰਾਪਤ ਇਸ ਧਰਤੀ ਤੇ ਕੋਈ ਦੇ ਦੇ ਇੱਥੇ ਪੈਂਦਾ ਰਿਹਾ। ਜੋ ਸੰਗਤਾਂ ਨੇ ਬੇਨਤੀ ਕੀਤੀ ਗੁਰੂ ਮਹਾਰਾਜ ਅੱਗੇ ਵੀ ਛੇ ਮਹੀਨਿਆਂ ਬਾਅਦ ਇੱਥੇ ਬਹੁਤ ਵੱਡਾ ਨੁਕਸਾਨ ਕਰਦਾ ਦੇ, ਤੇ ਕੋਈ ਸਾਨੂੰ ਇਹਦੇ ਬਾਰੇ ਕੋਈ ਨਾ ਕੋਈ ਇਹਦਾ ਖਾਤਮਾ ਕਰਨਾ ਚਾਹੀਦਾ ਜਾਂ ਇੱਥੋਂ ਸਾਨੂੰ ਬਚਾਉਣਾ ਚਾਹੀਦਾ। ਤੇ ਗੁਰੂ ਮਹਾਰਾਜ ਨੇ ਆਖਿਆ ਵੀ ਕੋਈ ਗੱਲ ਨਹੀਂ, ਅਸੀਂ ਵੀ ਇਸੇ ਕਾਰਨ ਹੀ ਆਏ ਹਾਂ। ਉਸ ਦੇ ਨੂੰ ਸਮਝਾਇਆ ਗਿਆ, ਇੱਥੋਂ ਇਸ ਧਰਤੀ ਤੋਂ ਕਿਤੇ ਹੋਰ ਘੱਲ ਦਿੱਤਾ। ਤੇ ਗੁਰੂ ਮਹਾਰਾਜ ਨੇ ਆਖਿਆ ਵੀ ਧਰਮਸ਼ਾਲਾ ਬਣਾਓ, ਧਰਮਸ਼ਾਲਾ ਬਣਾ ਕੇ ਗੁਰੂ ਮਹਾਰਾਜ ਦੇ ਲੰਗਰ ਲਾਓ, ਇੱਥੇ ਸੁੱਖ ਸ਼ਾਂਤੀ ਐਸ ਨਗਰ ਤੇ ਪੂਰੀ ਹੋਵੇਗੀ, ਇਲਾਕੇ ਦੇ ਵਿੱਚ ਸਾਰੇ ਦੇ ਵਿੱਚ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਰਹੂਗੀ। ਕਿਉਂ ਇਹ ਵੱਡ ਤੀਰਥ ਹਰੀਪੁਰਾ ਤਾਂ ਹੀ ਵੱਜਦਾ, ਗੁਰੂ ਨਾਨਕ ਪਾਤਸ਼ਾਹ ਇੱਥੇ ਪਹੁੰਚੇ ਆ ਤੇ ਦਸਵੇਂ ਪਾਤਸ਼ਾਹ ਵੀ ਬਾਹਰ ਹੀ ਗੁਰਦੁਆਰਾ ਇੱਕ, ਉਹ ਵੀ ਕਾਰ ਸੇਵਾ ਬਾਬਾ ਹਰਬੰਸ ਸਿੰਘ ਦਿੱਲੀ ਵਾਲਿਆਂ ਵੱਲੋਂ ਇਹ ਸੇਵਾ ਸਾਰੀ ਕਰਵਾਈ ਗਈ। ਇੱਥੇ ਬਾਬਾ ਸੁੱਚਾ ਸਿੰਘ ਸੇਵਾ ਕਰਵਾਉਂਦੇ ਰਹੇ। ਉਹਨਾਂ ਨੇ ਆਪਦੀ ਜ਼ਿੰਦਗੀ ਸਾਰੀ ਇੱਥੇ ਸੇਵਾ ਤੇ ਲਾਈ ਤੇ ਉਦੋਂ ਬਾਅਦ ਉਹਨਾਂ ਦੇ ਜਾਣ ਪਿੱਛੋਂ ਆ ਸਾਨੂੰ ਸੇਵਾ ਮਿਲੀ ਇੱਥੇ ਕਾਰ ਸੇਵਾ, ਉਹਦੇ ਵਿੱਚ ਅਸੀਂ ਵੀ ਆਪਣੀ ਸੇਵਾ ਨਿਭਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੱਡ ਤੀਰਥ ਹਰੀਪੁਰਾ ਗੁਰੂ ਮਹਾਰਾਜ ਦੇ, ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਤੇ ਧਰਤੀ ਆ। ਇਸ ਧਰਤੀ ਤੇ ਜਦੋਂ ਗੁਰੂ ਮਹਾਰਾਜ ਆਏ ਉਦੋਂ ਬੜੀਆਂ ਮੁਸੀਬਤਾਂ, ਕੋਈ ਇੱਥੇ ਦੇਹ ਇਹੋ ਜਿਹਾ ਸੀ ਉਹ ਪੈਂਦਾ ਸੀ, ਉਹ ਨੁਕਸਾਨ ਛੇ ਮਹੀਨਿਆਂ ਦੇ ਵਿੱਚ ਵਿੱਚ ਆਣ ਕੇ ਕਰ ਜਾਂਦਾ ਸੀ। ਗੁਰੂ ਨਾਨਕ ਪਾਤਸ਼ਾਹ ਜਦੋਂ ਆਏ ਉਦੋਂ ਸੰਗਤਾਂ ਨੇ ਬੇਨਤੀ ਕੀਤੀ ਵੀ ਇਹਦਾ ਕੋਈ ਉਪਾਅ ਕਰੋ, ਤੇ ਗੁਰੂ ਮਹਾਰਾਜ ਨੇ ਸੱਦ ਕੇ ਉਸ ਦੇਹ ਨੂੰ ਇੱਥੋਂ ਕੋਈ ਥਾਂ ਹੋਰ ਘੱਲਣਾ। ਉਹਨਾਂ ਨੇ ਆਖਿਆ ਵੀ ਇੱਥੋਂ ਚਲੇ ਜਾਓ ਛੱਡ ਕੇ, ਤੇ ਇੱਥੇ ਹੁਣ ਨਹੀਂ ਕੋਈ ਤੁਸੀਂ ਰਹਿ ਸਕਦੇ, ਤੇ ਇਹ ਜਿਹੜਾ ਅੱਗੇ ਨੁਕਸਾਨ ਹੋ ਗਿਆ ਹੁਣ ਇੱਥੇ ਨੁਕਸਾਨ ਨਹੀਂ ਹੋਣਾ ਚਾਹੀਦਾ। ਇੱਥੇ ਫਿਰ ਆ ਸੰਗਤਾਂ ਨੇ, ਇਸ ਇਲਾਕੇ ਦੀਆਂ ਸੰਗਤਾਂ ਨੇ ਸਾਰੀਆਂ ਨੇ ਸਲਾਹ ਕਰਕੇ ਮੁਕਤਸਰ ਸਾਹਿਬ ਗਏ ਤੇ ਉੱਥੇ ਬਾਬਾ ਜੀ ਹਰਬੰਸ ਸਿੰਘ, ਬਾਬਾ ਕਰਨੈਲ ਸਿੰਘ, ਉਹਨਾਂ ਕੋਲ ਜਾ ਕੇ ਬੇਨਤੀ ਕੀਤੀ ਕਿ ਇੱਥੇ ਬਾਬਾ ਜੀ ਕਾਰ ਸੇਵਾ ਜੋ ਵੀ ਤੁਸੀਂ ਅੱਗੇ ਕਰ ਰਹੇ ਜੇ, ਉਹ ਕਾਰ ਸੇਵਾ ਇੱਥੇ ਦਰਬਾਰ ਇੱਥੇ ਸਾਨੂੰ ਵੱਡਾ ਬਣਾ ਕੇ ਦਿਓ, ਲੰਗਰ ਹਾਲ ਬਣਾ ਕੇ ਦਿਓ, ਸਾਰਾ ਕੁਛ ਉਹਨਾਂ ਮੰਗਿਆ। ਤੇ ਇਹ ਸੇਵਾ ਜਿਹੜੀ ਆ ਬਾਬਾ ਹਰਬੰਸ ਸਿੰਘ, ਬਾਬਾ ਕਰਨੈਲ ਸਿੰਘ, ਇਹਨਾਂ ਨੇ ਆਣ ਕੇ ਇੱਥੇ ਸ਼ੁਰੂ ਕਰਾ ਕੇ ਆ ਹੁਣ ਤੁਸੀਂ ਵੇਖ ਹੀ ਰਹੇ ਜੇ ਕਿੰਨੀਆਂ ਇਮਾਰਤਾਂ, ਕਿੰਨਾ ਕੁਛ ਇੱਥੇ ਬਣਿਆ। ਤੇ ਸੰਗਤਾਂ ਦੇ ਸਹਿਯੋਗ ਨਾਲ ਇਸ ਇਲਾਕੇ ਦੀਆਂ ਸੰਗਤਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਇਹ ਸੇਵਾ ਜਿਹੜੀ ਆਣ ਕੇ ਸੰਗਤਾਂ ਨੇ ਇੱਥੇ ਕਰਵਾਈ, ਜਿਉਂ ਤੀਹ ਪੈਂਤੀ ਸਾਲ ਸਾਨੂੰ ਸੇਵਾ ਕਰਦਿਆਂ ਨੂੰ ਇੱਥੇ ਹੋ ਗਏ, ਸੰਗਤਾਂ ਨੇ ਉਵੇਂ ਸਹਿਯੋਗ ਦਿੱਤਾ ਜਿਵੇਂ ਪਹਿਲਾਂ ਦਿੰਦੀਆਂ ਰਹੀਆਂ। ਇੱਥੇ ਕਿਸੇ ਗੱਲ ਦੀ ਕਮੀ ਨਹੀਂ। ਜਦੋਂ ਵੀ ਸੰਗਤਾਂ ਆਉਂਦੀਆਂ ਨੇ ਕੋਈ ਨਿਹਚਾ ਦੇ ਨਾਲ ਆਪਣਾ ਜੋ ਮੰਗਦਾ ਇੱਥੋਂ ਦਰਬਾਰ ਚੋਂ, ਉਹ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ। ਤੇ ਹੋਰ ਵੀ ਜਦੋਂ ਵੀ ਕਿਤੇ ਜਿਹਨੂੰ ਕਿਸੇ ਨੂੰ ਪਤਾ ਲੱਗਦਾ, ਉਹ ਇੱਥੇ ਦੂਰੋਂ ਨੇੜਿਓਂ ਪਹੁੰਚਦੇ ਆ, ਪਹੁੰਚ ਕੇ ਆਪਣੀਆਂ ਜੋ ਸਰਧਾ ਉਹ ਭੇਟਾ ਵੀ ਕਰਦੇ ਆ। ਤੇ ਇਲਾਕੇ ਵਾਲੇ ਉਗਰਾਹੀ ਕਰਕੇ ਬਹੁਤ ਇੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀਆਂ ਕਿਰਪਾ, ਉਹਨਾਂ ਦੀ ਕਿਰਪਾ ਦੇ ਨਾਲ ਸਭ ਕੁਝ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।